ਲੈ ਮਿੱਤਰੋ, ਆਹ ਵਾਲੀ ਵੀਡੀਓ ਹੈ ਜਿਹੜੀ ਤੁਹਾਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਦੁਕਾਨਦਾਰ ਕੋਈ ਆਹ ਟੈਕਨੀਕਲ ਦਿੰਦਾ Bifenthrin 10 EC। ਸਸਤਾ ਜ਼ਰੂਰ ਹੈ ਇਹ, ਇੱਕ ਵਾਰੀ ਸੁੰਡੀ ਤੇ ਵੀ ਕੰਮ ਕਰੂਗਾ, ਤੇਲੇ ਤੇ ਵੀ ਕੰਮ ਕਰੂ, ਸਾਰਿਆਂ ਦੇ ਕੰਮ ਕਰੂਗਾ ਇੱਕ ਵਾਰੀ। ਪਰ ਇਹਨੇ ਆਪਣੇ ਕੋਲੇ ਬਾਅਦ ਦੇ ਵਿੱਚ ਤੇਲੇ ਨੂੰ ਇੰਨਾ ਕੁ ਜ਼ੋਰ ਦੇ ਦੇਣਾ, ਉਹਦੀ ਪਾਪੂਲੇਸ਼ਨ ਵਧਾ ਦੇਣੀ ਆ, ਖਾਸ ਕਰਕੇ ਉਹ ਭਰਾ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਬੌਣਾ ਵਾਇਰਸ ਹੈਗਾ। ਤਾਂ Bifenthrin ਗਰੁੱਪ ਤੇ ਕਾਟਾ ਮਾਰ ਦੇਣਾ ਆਪਾਂ, ਇਹ ਵਰਤਣਾ ਨਹੀਂ ਆਹ ਸਾਲ, ਚਾਹੇ ਬਾਣੀਆਂ ਜਾਂ ਦੁਕਾਨਦਾਰ ਜਿੰਨਾ ਮਰਜ਼ੀ ਦਵੇ ਸਸਤਾ ਕਹਿ ਕੇ, ਐਲੂਮੀਨੀਅਮ ਜਿਹਦੇ ਲੀਟਰ ਤੇ ਆਉਂਦਾ ਕੱਲਾ। ਮੈਂ ਕੰਪਨੀ ਦਾ ਇੱਥੇ ਨਾਂ ਤਾਂ ਨਹੀਂ, ਐਵੇਂ ਫਿਰ ਮਗਰ ਪੈ ਜਾਂਦਾ ਬੰਦਾ, ਹਨਾ। Bifenthrin ਗਰੁੱਪ ਆਪਾਂ ਵਰਤਣਾ ਨਹੀਂ ਝੋਨੇ ਦੇ ਵਿੱਚ। ਕਿਹੜੀਆਂ ਕਿਹੜੀਆਂ ਦਵਾਈਆਂ ਵਰਤ ਸਕਦੇ ਆ ਬਾਈ? 140 ml ਐਮੈਕਟਿਕ ਬੈਂਜੋਏਟ ਲਿਕੁਇਡ ਜਿਹੜਾ ਤੜਕਾ ਆਉਂਦਾ 1.9 EC, ਸਭ ਤੋਂ ਵਧੀਆ, ਇਹ ਵਰਤ ਸਕਦੇ ਆ। ਕੋਰਾਜਨ ਵਰਤ ਸਕਦੇ ਆ 60 ml, 20 ml fame ਵਰਤ ਸਕਦੇ ਆ, 50 ਗ੍ਰਾਮ ਟਕੂਮੀ ਵਰਤ ਸਕਦੇ ਆ, 170 ਗ੍ਰਾਮ ਮੋਟਾਰ 75 SC ਵਰਤ ਸਕਦੇ ਆ। ਉਸ ਤੋਂ ਬਾਅਦ ਜੇ ਕਿਸੇ ਨੇ ਮਹਿੰਗੇ 'ਚ ਜਾਣਾ, ਚੰਗਾ ਰਿਜ਼ਲਟ ਲੈਣਾ, ਤਾਂ CPO ਆ ਬਾਈ ਸਿੰਜੈਂਟਾ ਦੀ, ਪ੍ਰਚੰਡ ਆ ਕੋਰੋਮੰਡਲ ਦੀ, ਵਿਆਗੋ ਆ ਬਾਇਰ ਦੀ, ਅੰਗੇਜ਼ ਆ ਆਪਣੇ ਕੋਲੇ ਕੋਰਟੇਵਾ ਦੀ, ਹਿਬੀਫੇਨਾ ਇਹ ਵੀ ਕੋਰਟੇਵਾ ਦੀ ਆ, ਤੇ ਬੈਰਾਜ਼ਾਈਡ ਇਹ ਹੈਗੀ ਅਡਾਮਾ ਦੀ। ਇਹਨਾਂ ਦੇ ਵਿੱਚੋਂ ਕੋਈ ਵੀ ਵਰਤ ਲਿਓ ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਕਿਹੜੀ ਦਵਾਈ ਤੁਸੀਂ ਵਰਤਦੇ ਹੋ।